Seema, ਮੇਰੀ ਗੱਲ ਸੁਣ, ਗੁੱਸਾ ਤੇ ਮੈਨੂੰ ਤੇਰੇ ਤੇ ਵੀ ਬੜਾ ਹੈਗਾ ਵਾ। ਉਂਝ ਤੇ ਤੂੰ ਕਹਿੰਦੀ ਆ ਤੁਸੀਂ ਭੂਆ ਜੀ ਮੇਰੀ ਮਾਂ ਜੇ, ਪਰ ਤੂੰ ਮੈਨੂੰ ਦੱਸੀ ਕੋਈ ਵੀ ਗੱਲ? ਮੈਨੂੰ ਤੇ ਅੱਜ Lucky ਸਾਰੀਆਂ ਗੱਲਾਂ ਦੱਸ ਗਿਆ, ਉਹ ਵੀ ਪਤਾ ਨਹੀਂ ਕਿਵੇਂ ਦੱਸ ਗਿਆ ਵਾ।
ਭੂਆ ਜੀ, ਮੈਂ ਕੀ ਦੱਸਾਂ, ਤੁਹਾਨੂੰ ਤੇ ਪਤਾ ਵਾ, ਉਹੀ ਬਸ ਰੋਜ਼ ਦੀ ਕਿਚ ਕਿਚ ਤੇ ਬਸ ਮੈਨੂੰ ਨੱਪੀ ਰੱਖਣਾ, ਆਹ ਕਰ ਲਾ, ਉਹ ਕਰ ਲਾ। ਕੀ ਦੱਸਾਂ ਮੈਂ ਤੁਹਾਨੂੰ?
ਪਰ ਮੈਂ ਵੀ ਅਜੇ ਇੱਥੇ ਹੀ ਆ, ਇਹਨਾਂ ਮਾਵਾਂ ਧੀਆਂ ਨੂੰ ਮੈਂ ਚੰਗੀ ਤਰ੍ਹਾਂ ਸਿੱਧਿਆਂ ਕਰਕੇ ਹੀ ਜਾਵਾਂਗੀ ਇੱਥੋਂ, ਮੈਂ ਤੈਨੂੰ ਦੱਸਾਂ ਇੰਨੀ ਗੱਲ।
ਚਲੋ ਠੀਕ ਹੈ ਭੂਆ ਜੀ, ਜੇ ਤੁਸੀਂ ਇੱਥੇ ਜੇ, ਹੋਰ ਮੈਨੂੰ ਕੀ ਚਾਹੀਦਾ ਵਾ? ਤੁਹਾਡੇ ਨਾਲ ਤੇ ਮੈਨੂੰ ਥੋੜਾ ਜਿਹਾ ਹੌਸਲਾ ਬਣਦਾ। ਹੁਣ ਮੈਂ ਰੋਟੀ ਲਿਆਵਾਂ, ਖਾਓਗੇ ਨਾ?
ਹਾਂ, ਕੋਈ ਨਹੀਂ, ਲੈ ਆ।
ਮੈਂ ਵੀ ਲਿਆਉਣੀ ਆਪਣੀ, ਤੁਸੀਂ ਵੀ ਖਾਓ ਤੇ ਮੈਂ ਵੀ ਖਾਣੀ।
ਹਾਂ। ਠੀਕ ਹੈ, ਤੇ ਦੋਵੇਂ ਮਾਵਾਂ ਧੀਆਂ ਖਾਂਦੀਆਂ ਅਸੀਂ ਬਹਿ ਕੇ। ਇਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਭਾਵੇਂ ਮੈਨੂੰ ਭਾਬੀ ਕੋਲ ਮਾਫੀ ਕਿਉਂ ਨਾ ਮੰਗਣੀ ਪਏ, ਪਰ ਮੈਂ ਰਹਿਣਾ ਇੱਥੇ ਹੀ ਆ, ਇਸੇ ਘਰ 'ਚ ਹੀ ਰਵਾਂਗੀ ਅਜੇ ਮੈਂ। ਕੱਲ੍ਹ ਦੀ ਗੱਲ ਹੋਈ ਆ ਮਨਮੀਤ ਨਾਲ ਤੇ ਕਿੰਨੀ ਆਕੜ ਰੱਖੀ ਮਾਂ ਵਾਂਗੋਂ, ਬੁਲਾ ਕੇ ਨਹੀਂ ਰਾਜੀ ਵੀ ਚੱਲ ਭੂਆ ਵੱਡੀ ਆ, ਮੈਂ ਹੀ ਪਹਿਲੇ ਬੁਲਾ ਲਾਂ। ਆਕੜ ਤੇ ਬੜੀ ਮਾਂ ਵਰਗੀ ਇਹਦੇ 'ਚ। ਜੇ ਮੇਰੇ ਨਾਲ ਨਹੀਂ ਇੱਥੇ ਸਹੀ ਤਰ੍ਹਾਂ ਬੋਲਦੀ, ਉਹਦੇ ਨਾਲ ਸੀਮਾ ਨਾਲ ਨਹੀਂ ਬੋਲਦੀ, ਤੇ ਉੱਥੇ ਸੱਸ ਨਾਲ ਕਿਵੇਂ ਬਣਦੀ ਹੋਣੀ ਇਹਦੀ? ਸੱਸ ਇਹਦੀ ਸਹੀ ਹੈਗੀ ਹੈ, ਇਹ ਹੀ ਗਲਤ ਹੈਗੀ ਕੁੜੀ, ਮੈਨੂੰ ਵੇਖ ਕੇ ਲੱਗ ਗਿਆ ਇਹਦੇ ਵੱਲੋਂ ਪਤਾ। ਸਾਰੀ ਦਿਹਾੜੀ ਇੱਥੇ ਕਦੀ ਸੀਮਾ ਤੇ ਰੋਹ ਪਾਉਂਦੀ ਹੈ, ਇਹ ਸਮਝਦੀ ਮੈਂ ਭੂਆ ਤੇ ਵੀ ਰੋਹ ਪਾਵਾਂ। ਭੂਆ ਨੇ ਨਾ ਰੋਬ ਸਿਆ, ਭੂਆ ਨੇ ਇਹਦੀ ਮਾਂ ਦਾ ਨਹੀਂ ਰੋਬ ਝੱਲਿਆ ਤੇ ਇਹਦਾ ਕਿੱਥੋਂ ਝੱਲ ਲੈਣਾ ਵਾ। ਵੱਡੀਆਂ ਚਲਾਕਾਂ ਦੋਵੇਂ ਮਾਵਾਂ ਧੀਆਂ ਕਿਵੇਂ ਦਬਾਉਂਦੀਆਂ ਹੈਗੀਆਂ, ਉਹਨੂੰ ਦਬਾ ਲਿਆ, ਮੈਨੂੰ ਦਬਾ ਕੇ ਦੱਸਣ ਹਾਂ ਜਰਾ ਇਹ। ਸੀਮਾ ਵੀ ਲੱਗਦਾ ਕੋਠੇ ਗਈ ਕੱਪੜੇ ਸੁੱਕਣੇ ਪਾਉਣ, ਪਿੱਛੇ ਹੀ ਚੱਲ ਗਈ ਭਾਬੀ। ਹੋਰ ਇਹਨੂੰ ਕੰਮ ਦੱਸੇਗੀ ਉੱਤੇ ਜਾ ਕੇ ਕਿ ਝਾੜੂ ਮਾਰ ਕੋਠੇ ਤੇ, ਸਾਰੀ ਸਫਾਈ ਕਰ, ਵਿਹਲੀ ਰਹਿਨੀ। ਉਹ ਇਹਨੇ ਨਹੀਂ ਕੁੜੀ ਨੂੰ ਸਾਹ ਲੈਣ ਦੇਣਾ ਕਿਤੇ। ਆਪਣੀ ਨੂੰ ਬਿਠਾਇਆ ਬੈੱਡ ਤੇ ਚੜਾ ਕੇ ਤੇ ਉਹਦੇ ਕੋਲ ਕੁੜੀ ਕੋਲ ਸਾਰੀ ਕੰਮ ਕਰਾਂਦੀ, ਸਾਰੇ ਕੰਮ ਕਰਾਂਦੀ, ਥਕਾ ਮਾਰੇਗੀ ਉਹਨੂੰ। ਕੋਈ ਗੱਲ ਨਹੀਂ, ਆਵੇ ਥੱਲੇ ਜਰਾ ਮੈਂ ਪੁੱਛਦੀ ਹਾਂ ਕਿ ਤੂੰ ਕੀ ਕਰਕੇ ਆਈ ਸੀਮਾ? ਇਕੱਲੇ ਕੱਪੜੇ ਪਾਉਣ ਗਈ ਸਾਂ ਤੇ ਹੋਰ ਕੀ ਕਰਾਇਆ ਇਹਨੇ ਭਾਬੀ ਨੇ ਤੇਰੇ ਕੋਲੋਂ? ਚੱਲ ਮਨਾ ਛੱਡ, ਤੂੰ ਕਿਉਂ ਕਲਪਦਾ ਪਿਆ ਵਾਂ? ਚੱਲ ਜਿੱਦਾਂ ਦੀ ਮੈਂ ਆਈ ਅੰਦਰ ਹੀ ਵੜੀ, ਇਹਨਾਂ ਦੀ ਇਹ ਕਲਪਨਾ ਖਾ ਗਈ ਮੈਨੂੰ। ਮੈਂ ਵੀ ਜਾਂਦੀ ਵਾਂ, ਬੀਜੀ ਨੂੰ ਮਿਲ ਕੇ ਆਨੀ ਥੋੜੀ ਦੇਰ, ਹੱਸਾਂ ਖੇਡਾਂਗੇ, ਗੱਲਾਂ ਬਾਤਾਂ ਕਰਾਂਗੇ ਜਾ ਕੇ।
ਉਹ ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਅਨਮੋਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ? ਕੀ ਹਾਲ ਆ?
ਬਸ ਠੀਕ ਆ, ਮੈਂ ਠੀਕ ਆ।
ਚਲੋ ਆ ਜਾਓ ਅੰਦਰ।
ਹੋਰ ਮੰਮਾ ਕਿੱਥੇ ਆ?
ਆ ਜਾਓ, ਬੈਠ ਜਾਓ ਭੂਆ ਜੀ। ਹੋਰ ਭੂਆ ਜੀ, ਪਾਣੀ ਲਿਆਵਾਂ?
ਨਹੀਂ ਰਜੇ, ਪਾਣੀ ਨਹੀਂ ਪੀਣਾ। ਕੀ ਅਮ, ਕਿੱਥੇ ਮੰਮਾ? ਬੀਜੀ ਵੀ ਨਹੀਂ ਨਜ਼ਰ ਆਉਣ ਡੇ।
ਮੰਮਾ ਮੰਮਾ ਹੋਣੀ ਤੇ ਬੀਜੀ ਹੋਣੀ ਨਾਨਕੇ ਗਏ ਨੇ।
ਕਦੋਂ ਦੇ?
ਉਹ ਨਾ ਸਵੇਰੇ ਗਏ ਸੀਗੇ, ਸ਼ਾਮ ਤੱਕ ਆ ਜਾਣਾ ਉਹਨਾਂ ਨੇ।
ਲੈ ਮੈਂ ਤੇ ਬੀਜੀ ਨੂੰ ਮਿਲਣ ਆਈ, ਮੇਰਾ ਬੜਾ ਦਿਲ ਕਰਦਾ ਪਿਆ ਸੀ ਬੀਜੀ ਨੂੰ ਮਿਲਣ ਨੂੰ, ਤੇ ਮੈਂ ਕਿਹਾ ਚੱਲ ਮੈਂ ਮਿਲ ਕੇ ਆਨੀ ਆ।
ਅੱਛਾ ਅੱਛਾ। ਹਾਂ, ਕੋਈ ਨਾ, ਉਹਨਾਂ ਨੇ ਸ਼ਾਮ ਨੂੰ ਆ ਜਾਣਾ ਹੈਗਾ ਵਾ। ਹੋਰ ਸੁਣਾਓ ਭੂਆ ਜੀ, ਠੀਕ ਆ ਸਭ ਘਰੇ?
ਹਾਂ, ਸਭ ਠੀਕ ਠਾਕ ਆ।
ਭੂਆ ਜੀ, ਕਦੋਂ ਦੇ ਆਏ ਜੇ?
ਮੈਂ ਤਾਂ ਪੁੱਤਰ ਤਿੰਨ ਚਾਰ ਦਿਨ ਹੋ ਗਏ ਆਈ ਨੂੰ। ਉਹ ਨਾ ਮਨਮੀਤ ਠੀਕ ਨਹੀਂ ਸੀਗੀ, ਉਹਨੂੰ ਟਾਈਫਾਇਡ ਹੋਇਆ ਤੇ ਹਾਂ, ਉਹ ਆਈ ਸੀ ਤੇ ਫਿਰ ਮੈਂ ਤਾਂ ਮੈਂ ਕਿਹਾ ਚੱਲ ਮੈਂ ਮਨਮੀਤ ਦਾ ਪਤਾ ਕਰ ਆਵਾਂ, ਮੈਂ ਤਾਂ ਆਈ ਸੀ।
ਅੱਛਾ ਅੱਛਾ। ਅੱਛਾ, ਕੀ ਹੋ ਗਿਆ ਉਹਨਾਂ ਨੂੰ? ਟਾਈਫਾਇਡ ਹੋ ਗਿਆ?
ਇਸੇ ਕਰਕੇ ਮੈਨੂੰ ਟਾਈਮ ਨਹੀਂ ਲੱਗਾ ਤੇ ਅੱਜ ਥੋੜਾ ਟਾਈਮ ਸੀ ਤੇ ਮੈਂ ਕਿਹਾ ਚੱਲ ਮੈਂ ਬੀਜੀ ਨੂੰ ਮਿਲ ਕੇ ਆਨੀ, ਤੇ ਮੈਨੂੰ ਕੀ ਪਤਾ ਬੀਜੀ ਘਰ ਹੀ ਨਹੀਂ ਹੈਗੇ।
ਅੱਛਾ। ਹੋਰ ਭੂਆ ਜੀ, ਭਾਬੀ ਜੀ ਦਾ ਕੀ ਹਾਲ ਆ?
ਭਾਬੀ ਠੀਕ ਬੇਟਾ।
ਮੇਰਾ ਨਾ ਬੜਾ ਦਿਲ ਕਰਦਾ ਹੈਗਾ ਭਾਬੀ ਨੂੰ ਮਿਲਣ ਨੂੰ।
ਤੇ ਤੂੰ ਭਾਬੀ ਨੂੰ ਮਿਲਣ ਆ ਜਾਣਾ ਸੀ ਘਰ।
ਭੂਆ ਜੀ, ਤੁਸੀਂ ਭਾਬੀ ਨੂੰ ਨਾਲ ਹੀ ਲੈ ਆਉਂਦੇ ਆ, ਇਕੱਲੇ ਆ ਗਏ ਹੋ ਤੇ ਭਾਬੀ ਜੀ ਨੂੰ ਵੀ ਨਾਲ ਲੈ ਆਉਂਦੇ, ਨਾਲੇ ਮੈਂ ਵੀ ਮਿਲ ਲੈਂਦੀ।
ਭਾਬੀ ਬੇਟਾ ਘਰ ਦੇ ਕੰਮ ਕਾਰ ਕਰਨ ਡਈ ਆ। ਹਾਂ, ਤੈਨੂੰ ਪਤਾ ਫਿਰ ਉਹਦੇ ਕੋਲ ਓਨਾ ਕੁ ਟਾਈਮ ਹੁੰਦਾ, ਉੱਤੋਂ ਮਨਮੀਤ ਵੀ ਹੈਗੀ ਆ, ਫਿਰ ਉਹਨੇ ਸਾਰਾ ਕੁਝ ਵੇਖਣਾ ਹੁੰਦਾ, ਇਸ ਕਰਕੇ ਮੈਂ ਕਿਹਾ ਚੱਲ ਮੈਂ ਇਕੱਲੀ ਹੋ ਆਨੀ ਆ।
ਅੱਛਾ। ਹਾਂ। ਅੱਛਾ, ਮਨਮੀਤ ਦੀਦੀ ਆਏ ਹੋਏ ਨੇ?
ਹਾਂ, ਤੇ ਤੂੰ ਨਹੀਂ ਜਾਂਦੀ ਅਨਮੋਲ ਭਾਬੀ ਕੋਲ? ਤੂੰ ਹੋਇਆ ਕਰ ਪੁੱਤ, ਚੱਲ ਦੋਨੋਂ ਜਣੀਆਂ ਬੈਠੀਆਂ ਰਹਿੰਦੀਆਂ ਜੇ, ਇੱਕ ਦੂਜੇ ਨਾਲ ਦੁੱਖ ਸੁੱਖ ਕਰਦੀਆਂ ਰਹਿੰਦੀਆਂ, ਉਹ ਵੀ ਵਿਚਾਰੀ ਕਰਦੀ ਰਹਿੰਦੀ ਤੇਰੇ ਨਾਲ, ਉਹਨੇ ਕਿੱਥੇ ਜਾਣਾ ਹੋਰ ਬਾਹਰ। ਚੱਲ ਤੂੰ ਚੱਲ ਜਾਂਦੀ, ਉਹਦਾ ਵੀ ਦਿਲ ਲੱਗਾ ਰਹਿੰਦਾ, ਟਾਈਮ ਪਾਸ ਹੋ ਜਾਂਦਾ। ਤੂੰ ਜਾਇਆ ਕਰਨਾ ਨਾ ਮਿਲਣ।
ਨਹੀਂ ਭੂਆ ਜੀ, ਮੈਂ ਨਹੀਂ ਜਾਂਦੀ ਹੈਗੀ ਹੁਣ।
ਕਿਉਂ, ਕੀ ਹੋ ਗਿਆ?
ਮੈਂ ਭੂਆ ਜੀ ਗਈ ਸੀਗੀ ਉਸ ਦਿਨ ਭਾਬੀ ਨੂੰ ਮਿਲਣ ਵਾਸਤੇ ਤੇ ਉਹ ਉਹਨਾਂ ਨਾਲ ਮੈਂ ਭਾਬੀ ਨਾਲ ਕਾਫੀ ਗੱਲਾਂ ਮਾਰੀਆਂ ਸੀਗੀਆਂ, ਪਰ ਉਸ ਦਿਨ ਪਤਾ ਕੀ ਹੋਇਆ, ਮੈਂ ਨਾ ਭਾਬੀ ਦੇ ਨਾਲ ਨਾ ਮਨਮੀਤ ਦੀਦੀ ਦੀਆਂ ਗੱਲਾਂ ਕਰਨ ਦੀ ਸੀ, ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾਡੀ ਚਤਰੋਂ ਨਨਾਣ ਕਦੋਂ ਦੀ ਆਈ ਹੋਈ ਆ, ਤੇ ਤੁਹਾਨੂੰ ਪਤਾ ਇਹ ਗੱਲਾਂ ਨਾ ਆਂਟੀ ਨੇ ਸੁਣ ਲਈਆਂ।
ਹੂੰ। ਅੱਛਾ।
ਹੂੰ ਤੇ ਨਾ ਫਿਰ ਮੈਂ ਉਹਨਾਂ ਦੇ ਵੱਲ ਤਾਂ ਹੀ ਨਹੀਂ ਗਈ ਹੈਗੀ, ਤੇ ਉਹਨਾਂ ਨੇ ਨਾ ਸਾਰੀਆਂ ਗੱਲਾਂ ਮੇਰੀ ਮੰਮੀ ਨੂੰ ਕਰ ਦਿੱਤੀਆਂ, ਤੇ ਫਿਰ ਮੇਰੀ ਬੀਜੀ ਤੇ ਮੇਰੀ ਮੰਮਾ ਮੈਨੂੰ ਬਹੁਤ ਗੁੱਸੇ ਹੋਏ।
ਤੇ ਵੇਖ ਅਨਮੋਲ ਪੁੱਤਰ, ਇੱਥੇ ਤੈਨੂੰ ਮੈਂ ਵੀ ਗਲਤ ਕਵਾਂਗੀ, ਇਹ ਗੱਲ ਨਹੀਂ ਕਰੀਦੀ। ਵੇਖ, ਜਿੰਨੀ ਮਰਜ਼ੀ ਉਹ ਲੜਾਕੀ ਹੋਵੇ ਮਨਮੀਤ, ਪਰ ਤੇਰਾ ਫਰਜ਼ ਨਹੀਂ ਬਣਦਾ ਕਹਿਣਾ। ਤੂੰ ਛੋਟੀ ਏ, ਉਹ ਵੱਡੀ ਏ, ਕੱਲ ਨੂੰ ਤੂੰ ਅਗਲੇ ਘਰ ਵੀ ਜਾਣਾ। ਅੱਜ ਇੱਥੇ ਕਿਸੇ ਦੀ ਰਿਸਪੈਕਟ ਕਰੇਂਗੀ ਤਾਂ ਹੀ ਅਗਲੇ ਘਰ ਜਾ ਕੇ ਵੀ ਕਰੇਂਗੀ ਨਾ। ਇਸ ਕਰਕੇ ਉਹਨੂੰ ਥੋੜਾ ਰਿਸਪੈਕਟ ਨਾਲ ਬੁਲਾਇਆ ਕਰ। ਕੋਈ ਗੱਲ ਨਹੀਂ, ਫਿਰ ਕੀ ਹੋਇਆ, ਉਹਦਾ ਸੁਭਾਅ ਗੁੱਸੇ ਵਾਲਾ ਵਾ ਤੇ ਜੋ ਗੁੱਸੇ ਨਾਲ ਗੱਲਾਂ ਕਰ ਦਿੰਦੀ, ਇਹਦਾ ਮਤਲਬ ਇਹ ਥੋੜੀ ਕਿ ਅਸੀਂ ਉਹਦੇ ਅਲੱਗ-ਅਲੱਗ ਨਾਂ ਪਾਵਾਂਗੇ। ਅੱਜ ਤੂੰ ਇੱਥੇ ਇਸ ਤਰ੍ਹਾਂ ਕਰੇਂਗੀ ਨਾ, ਫਿਰ ਤੈਨੂੰ ਅੱਗੇ ਜਾ ਕੇ ਵੀ ਇਹੀ ਆਦਤ ਪਏਗੀ। ਤੈਨੂੰ ਕੋਈ ਵੀ ਕੁਛ ਕਹੇਗਾ ਤੇ ਫਿਰ ਤੂੰ ਸੋਚੇਂਗੀ ਮੈਂ ਅੱਜ ਉੱਥੇ ਨਾ ਪਾਉਂਦੀ ਆਈ ਨਾ ਇੱਕ ਦੂਜੇ ਦੇ ਤੇ ਮੈਂ ਇੱਥੇ ਵੀ ਪਾਵਾਂ। ਇਸ ਕਰਕੇ ਚੰਗਾ ਨਹੀਂ ਲੱਗਦਾ, ਠੀਕ ਹੈ? ਦੀਦੀ ਕਿਹਾ ਕਰ, ਉਹਨੂੰ ਰਿਸਪੈਕਟ ਨਾਲ ਬੁਲਾਇਆ ਕਰ।
ਤੇ ਤਾਂ
ਆਂਟੀ ਨੇ ਸੁਣ ਲਿਆ ਵਾ ਤੇ ਪਰ ਆਂਟੀ ਨੇ ਜੇ ਤੈਨੂੰ ਡਾਂਟਿਆ ਵਾ ਤੇ ਸਹੀ ਡਾਂਟਿਆ ਵਾ। ਵੇਖ ਅਨਮੋਲ, ਤੂੰ ਤੇ ਉਸ ਦਿਨ ਫਿਰ ਘਰ ਆ ਗਈ, ਠੀਕ ਹੈ? ਤੇ ਤੈਨੂੰ ਪਤਾ ਨਾ ਭਾਬੀ ਸੀਮਾ ਨੂੰ ਕਿੰਨਾ ਬੋਲੇ ਹੋਣੇ ਆ, ਉਹਦੀ ਵਿਚਾਰੀ ਦੀ ਸ਼ਾਮਤ ਆ ਗਈ ਹੋਣੀ ਆ।
ਸਮਝਦੀ ਆ ਨਾ ਤੂੰ ਇਸ ਗੱਲ ਨੂੰ?
ਹੂੰ।
ਤੇ ਪਰ ਮੈਂ ਤੈਨੂੰ ਇੱਕੋ ਸਲਾਹ ਦੇਵਾਂਗੀ ਕਿ ਤੂੰ ਹੁਣ ਨਾ ਆ ਕੇ ਨਾ ਤੇ ਭਾਬੀ ਕੋਲੋਂ ਮਾਫੀ ਮੰਗੀ ਕਿ ਆਂਟੀ ਮੇਰੇ ਕੋਲ ਗਲਤੀ ਹੋ ਗਈ ਆ, ਠੀਕ ਹੈ? ਆਈ ਹੁਣ ਤੂੰ ਕਿਸੇ ਦਿਨ ਘਰ।
ਹਾਂ, ਮੈਨੂੰ ਮੇਰੀ ਬੀਜੀ ਜੀ ਨੇ ਵੀ ਕਿਹਾ ਸੀਗਾ ਕਿ ਜਾ ਕੇ ਉਹਨਾਂ ਕੋਲ ਮਾਫੀ ਮੰਗ ਕੇ ਆ, ਤੇ ਚਲੋ ਠੀਕ ਆ, ਮੈਂ ਆਵਾਂਗੀ ਘਰ, ਇੱਕ ਤੁਹਾਡੇ ਕਹਿਣ ਤੇ ਤੇ ਇੱਕ ਬੀਜੀ ਦੇ ਕਹਿਣ ਤੇ ਉਹਨਾਂ ਕੋਲ ਮਾਫੀ ਜ਼ਰੂਰ ਮੰਗ ਕੇ ਜਾਵਾਂਗੀ।
ਨਹੀਂ ਪੁੱਤਰ, ਤੇਰਾ ਬਣਦਾ ਵੀ ਹੈ ਫਰਜ਼, ਠੀਕ ਹੈ ਨਾ? ਤੇ ਹੁਣ ਤੂੰ ਆ ਕੇ ਮਾਫੀ ਮੰਗ ਲਈ ਉਹਨਾਂ ਕੋਲ।
ਪਰ ਭੂਆ ਜੀ, ਅੱਜ ਨਹੀਂ ਮੇਰੇ ਤੋਂ ਆਇਆ ਜਾਣਾ ਕਿਉਂਕਿ ਅੱਜ ਮੇਰੇ ਘਰੇ ਨਹੀਂ ਕੋਈ ਹੈਗਾ, ਪਰ ਮੈਂ ਜ਼ਰੂਰ ਆਵਾਂਗੀ।
ਕੋਈ ਗੱਲ ਨਹੀਂ, ਤੈਨੂੰ ਜਦੋਂ ਵੀ ਟਾਈਮ ਲੱਗੇਗਾ ਤੂੰ ਉਦੋਂ ਹੀ ਆ ਜੀ। ਉਦੋਂ ਆ ਕੇ ਨਾ ਤੇ ਕਹੀਂ ਆਂਟੀ ਮੈਨੂੰ ਮੇਰੇ ਕੋਲ ਗਲਤੀ ਹੋ ਗਈ। ਜੇ ਉਹ ਤੈਨੂੰ ਬੋਲਣਗੇ ਨਾ ਤੇ ਫਿਰ ਮੈਂ ਕਹਾਂਗੀ ਵੀ ਕੁੜੀ ਤੁਹਾਡੇ ਕੋਲ ਮਾਫੀ ਮੰਗਣ ਆਈ ਆ, ਉਂਝ ਨਹੀਂ ਆਈ, ਮੇਰੇ ਕਹਿਣ ਤੇ ਆਈ, ਠੀਕ ਹੈ? ਮੇਰੇ ਹੁੰਦਿਆਂ ਤੈਨੂੰ ਕੋਈ ਕੋਈ ਨਹੀਂ ਕੁਛ ਕਹੇਗਾ।
ਹਾਂਜੀ ਭੂਆ ਜੀ, ਮੈਂ ਉਦੋਂ ਹੀ ਆਵਾਂਗੀ ਜਦੋਂ ਤੁਸੀਂ ਹੋਵੋਗੇ ਉੱਥੇ।
ਦੇਖ ਅਨਮੋਲ, ਤੈਨੂੰ ਮੈਂ ਇੱਕ ਗੱਲ ਨਾ ਹੋਰ ਕਹਿਣਾ ਚਾਹੁੰਦੀ ਆ। ਤੂੰ ਨਾ ਮਾਫੀ ਮੰਗ ਲਏਂਗੀ ਨਾ, ਠੀਕ ਆ, ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ, ਠੀਕ ਹੈ ਨਾ? ਅੱਜ ਤੈਨੂੰ ਅਸੀਂ ਨਾ ਸਮਝਾਵਾਂਗੇ ਨਾ, ਕੱਲ੍ਹ ਨੂੰ ਫੇਰ ਤੂੰ ਇਹ ਗਲਤੀ ਕਰੇਂਗੀ। ਤੇ ਜੇ ਤੂੰ ਮਾਫੀ ਮੰਗ ਲਏਂਗੀ ਨਾ, ਤੈਨੂੰ ਗਾਂਹ ਤੋਂ ਅਹਿਸਾਸ ਹੋ ਜਾਏਗਾ ਵੀ ਕਿ ਮੈਂ ਇਹ ਗਲਤੀ ਦੁਬਾਰਾ ਫੇਰ ਨਹੀਂ ਕਰਨੀ, ਠੀਕ ਹੈ ਨਾ? ਗਾਂਹ ਕੱਲ੍ਹ ਨੂੰ ਤੇਰੀ ਅੱਗੋਂ ਨਨਾਣ ਹੋਏਗੀ, ਜਾਏਂਗੀ ਵਿਆਹੀ, ਤੇਰੀ ਅੱਗੋਂ ਨਨਾਣ ਹੋਏਗੀ, ਫਿਰ ਤੂੰ ਉਹਦੇ ਵੀ ਵੰਨ ਸੁਵੰਨੇ ਨਾ ਪਾਏਂਗੀ, ਠੀਕ ਹੈ ਨਾ? ਇਸ ਕਰਕੇ ਮੈਂ ਤੈਨੂੰ ਪੁੱਤਰ ਸਮਝਾਉਂਦੀ ਆ ਵੀ ਅੱਗੋਂ ਵਾਸਤੇ ਅਲਰਟ ਰਹਿਣਾ ਵਾ, ਇਹੋ ਜਿਹੀ ਗਲਤੀ ਫੇਰ ਕਦੀ ਨਹੀਂ ਕਰਨੀ, ਠੀਕ ਹੈ ਨਾ?
ਹੂੰ।
ਤੇ ਬਸ ਚੱਲ ਠੀਕ ਹੈ, ਫਿਰ ਮੈਂ ਨਾ ਹੁਣ ਚੱਲਦੀ ਆ, ਫੇਰ ਆਵਾਂਗੀ ਜਦੋਂ ਬੀਜੀ ਆਣਗੇ ਨਾ ਤੇ ਫੇਰ ਆਵਾਂਗੀ ਉਹਨਾਂ ਨੂੰ ਮੈਂ ਮਿਲਣ ਵਾਸਤੇ।
ਹਾਂਜੀ ਠੀਕ ਆ ਭੂਆ। ਚਲੋ ਠੀਕ ਆ ਭੂਆ ਜੀ।
ਤੇ ਤੂੰ ਆਈ ਜ਼ਰੂਰ ਮਾਫੀ ਮੰਗਣ ਵਾਸਤੇ, ਹੈਂ, ਠੀਕ ਹੈ ਨਾ?
ਹਾਂ, ਮੈਂ ਜ਼ਰੂਰ ਆਵਾਂਗੀ, ਜ਼ਰੂਰ ਆਵਾਂਗੀ ਮੈਂ।
ਮੈਨੂੰ ਵੀ ਬੜੀ ਖੁਸ਼ੀ ਹੋਏਗੀ ਤੇ ਉਹਨਾਂ ਨੂੰ ਵੀ ਖੁਸ਼ੀ ਹੋਏਗੀ, ਚਾਹੇ ਉਹ ਲੱਖ ਤੈਨੂੰ ਬੋਲਦੇ ਪਰ ਉਹਨਾਂ ਨੂੰ ਇਹ ਖੁਸ਼ੀ ਹੋਏਗੀ ਕਿ ਆਇਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਮਾਫੀ ਮੰਗਣ ਆਈ ਹੈ ਨਾ, ਠੀਕ ਹੈ ਨਾ? ਹਾਂ ਚਲੋ ਠੀਕ ਹੈ, ਠੀਕ।
ਹਾਂ ਠੀਕ ਆ ਭੂਆ ਜੀ। ਗੱਲ ਤੇ ਵੈਸੇ ਭੂਆ ਜੀ ਸਹੀ ਕਹਿੰਦੇ ਆ, ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਮੈਂ ਹੁਣ ਉਹਨਾਂ ਦੇ ਕਹਿਣ ਤੇ ਤੇ ਬੀਜੀ ਦੇ ਕਹਿਣ ਤੇ ਜ਼ਰੂਰ ਜਾਵਾਂਗੀ ਉਹਨਾਂ ਕੋਲ ਮਾਫੀ ਮੰਗਣ।
ਲੱਕੀ।
ਇੱਕ ਮਿੰਟ ਆਨਾ ਆਨਾ ਮੰਮਾ।
ਹਾਂ, ਕਿੱਡੀ ਛੂਟ ਵੱਟੀ ਇਹਨੇ। ਹੈਂ, ਚੋਰ ਨੂੰ ਕਹਿੰਦੇ ਪਾਲਾ ਸੁੱਜ ਜਾਂਦਾ ਈ, ਕਿੱਦਾਂ ਭੱਜਾ ਗਿਆ ਈ। ਕੋਈ ਗੱਲ ਨਹੀਂ, ਕਰਦੀ ਗੱਲ, ਤੈਨੂੰ ਬਖਸ਼ਣਾ ਤੇ ਮੈਂ ਵੀ ਨਹੀਂ। ਪੁੱਛਦੀ ਤੈਨੂੰ, ਕਰਦੀ ਤੇਰੇ ਨਾਲ ਗੱਲ ਜਰਾ ਮੈਂ। ਤੈਨੂੰ ਮੈਂ ਆਵਾਜ਼ਾਂ ਮਾਰਨ ਡਈ ਆ। ਲੱਕੀ, ਕੀ ਗੱਲ ਆ?
ਹਾਂਜੀ ਮੰਮੀ ਦੱਸੋ।
ਤੈਨੂੰ ਮੈਂ ਇੰਨੀਆਂ ਆਵਾਜ਼ਾਂ ਮਾਰੀਆਂ, ਤੈਨੂੰ ਪਤਾ ਨੀ ਲੱਗਣ ਡਿਆ ਵੀ ਮਾਂ ਆਵਾਜ਼ਾਂ ਮਾਰਨ ਡਈ ਤੇ ਮੈਂ ਗੱਲ ਸੁਣ ਲਵਾਂ?
ਉਹ ਮੰਮੀ ਮੈਨੂੰ ਪਤਾ ਲੱਗਣ ਡਿਆ ਵਾ, ਮੇਰੇ ਨਾ ਦੁਕਾਨ ਤੇ ਕਸਟਮਰ ਖਲੋਤੇ ਆ ਤੇ ਮੈਂ ਚੱਲਿਆ ਦੁਕਾਨ ਤੇ, ਮੈਂ ਸਮਾਨ ਲੈਣ ਆਇਆ ਘਰੋਂ। ਤੇ ਮੈਂ ਤੁਹਾਡੇ ਨਾਲ ਮੇਰੀ ਗੱਲ ਸੁਣੋ।
ਹੂੰ, ਮੈਨੂੰ ਨਹੀਂ ਪਤਾ ਪੁਤਾ। ਆ ਤੂੰ ਗੱਲ ਸੁਣ। ਆਹੋ, ਇੱਥੇ ਬਹਿ, ਪਹਿਲਾਂ ਗੱਲ ਸੁਣ ਮੇਰੀ, ਬੈਠ ਇੱਥੇ।
ਉਹ ਮੰਮੀ ਮੇਰੀ ਗੱਲ ਸੁਣੋ, ਦੁਕਾਨ ਤੇ ਕਸਟਮਰ ਖਲੋਤੇ ਆ, ਮੈਂ ਤੁਹਾਡੇ ਨਾਲ ਆਣ ਕੇ ਗੱਲ ਕਰ ਲੈਣਾ ਵਾ।
ਮੈਨੂੰ ਤੇ ਪਤਾ ਨਹੀਂ ਉਹ ਕਸਟਮਰ ਖਲੋਤਾ ਨਹੀਂ ਖਲੋਤਾ, ਭਾਵੇਂ ਦੁਕਾਨ ਅੱਜ ਬੰਦ ਕਰ ਤੇ ਭਾਵੇਂ ਜੋ ਮਰਜ਼ੀ ਕਰ, ਅੱਜ ਗੱਲ ਇੱਥੇ ਕਰ ਜਾ, ਅੱਜ ਫੈਸਲਾ ਹੋਣਾ ਈ। ਹਾਂ, ਬਹਿ ਇੱਥੇ, ਚੱਲ।
ਉਹ ਕਿਹੜੀ ਗੱਲ ਕਰਨੀ ਆ?
ਉਹ ਤਾਂ ਕਰਨੀ ਆ ਨਾ ਗੱਲ ਕੋਈ।
ਓਏ ਆਣ ਕੇ ਟਾਈਮ ਲੱਗੂਗਾ ਤੇ ਕਰ ਲਿਓ ਗੱਲ।
ਵੇਖੀ ਮਨਮੀਤ, ਇਹਨੂੰ ਪਤਾ ਹੈ ਨਾ ਵੀ ਮੈਂ ਕੀਤਾ ਕੀ ਹੈ, ਇਹਨੂੰ ਆਪਣੀ ਸਾਰੀਆਂ ਕਰਤੂਤਾਂ ਦਾ ਪਤਾ ਹੈ।
ਚੋਰ ਨੂੰ ਪਾਲਾ ਸੁੱਝਦਾ ਨਾ ਆਪਣਾ ਜਦੋਂ।
ਬਹਿ ਇੱਥੇ ਗੱਲ ਕਰ ਪਹਿਲਾਂ ਮੇਰੇ ਨਾਲ ਬਹਿ ਕੇ।
ਉਹ ਮੈਂ ਇਹੋ ਜਿਹਾ ਕੀ ਕਰਤਾ, ਕਿਹੜੀਆਂ ਕਰਤੂਤਾਂ
ਉਹ
ਤੇ ਬਹਿ ਜਾ
ਕੀਤੀਆਂ ਮੈਂ?
ਬਹਿ ਤਾਂ ਸਹੀ ਪਹਿਲਾਂ, ਬਹਿੰਦਾ ਨਹੀਂ ਹੈਗਾ ਇਹ ਕਦੇ।
ਆਪੇ ਦੱਸ ਦਾਂਗੇ।
ਲੈ ਦੱਸ।
ਨਹੀਂ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਮਨਮੀਤ ਦੀ ਸੱਸ ਬਾਰੇ ਭੂਆ ਨੂੰ ਕਿੰਨੇ ਦੱਸਿਆ ਵਾ?
ਮਨਮੀਤ ਦੀ ਸੱਸ ਬਾਰੇ ਮੈਨੂੰ ਕੀ ਪਤਾ ਕਿੰਨੇ ਦੱਸਿਆ ਵਾ।
ਆਹੋ, ਵੀ ਉਹ ਏਦਾਂ ਦੀ ਆ, ਅਸੀਂ ਇੰਨੇ ਪਰਦੇ ਪਾਏ ਉਹਦੇ ਅੱਗੇ ਵੀ ਇੰਨੀ ਚੰਗੀ ਇਹਦੀ ਸੱਸ ਆ, ਇੰਨਾ ਇਹਦਾ ਸੇਵਾ ਕਰਦੀ, ਇੰਨਾ ਇਹਨੂੰ ਪੁੱਛਦੀ ਗਿੱਛਦੀ ਆ, ਤੇ ਤੂੰ ਉਹਨੂੰ ਕੀ ਦੱਸਿਆ ਵਾ ਵੀ ਉਹ ਤੇ ਕਪੱਤੀ ਬੜੀ ਆ?
ਉਹ ਮੰਮੀ, ਮੈਂ ਕੋ ਦੱਸੂਗਾ?
ਅਗਲੀ ਕੱਲ ਆ ਕੇ ਆਂਦੀ, ਉਹ ਬਸ ਕਰੋ ਭਰਜਾਈ, ਮੈਨੂੰ ਤੁਹਾਡੀ ਮਨਮੀਤ ਦੀ ਸੱਸ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਵਾ। ਕੀ ਦੱਸਿਆ ਜੀ ਮੇਰੀ ਸੱਸ ਬਾਰੇ? ਕਿਉਂ ਮੇਰੀ ਭੰਡੀਆਂ ਭੰਡਣ ਦੇ ਜੇ ਮੇਰੇ ਰਿਸ਼ਤੇਦਾਰਾਂ 'ਚ?
ਉਹ ਤੁਹਾਨੂੰ ਦੋਵਾਂ ਨੂੰ ਕੀ ਹੋ ਗਿਆ ਵਾ? ਦੱਸ, ਮੇਰੀ ਦੁਕਾਨ ਦਾ ਟਾਈਮ ਹੋਇਆ, ਤੁਸੀਂ ਪਤਾ ਨਹੀਂ ਕਿਹੜੀਆਂ ਜਬੜੀਆਂ ਗੱਲਾਂ ਮਾਰੀ ਜਾਂਦੇ ਜੇ।
ਆ ਜਬਲੀਆਂ ਮੈਂ ਮੈਂ ਸੀਮਾ ਤੇ ਵਰਨ ਡਈ ਆ, ਸੀਮਾ ਦਾ ਕਸੂਰ ਕੱਢਿਆ। ਸੀਮਾ ਕਹਿੰਦੀ ਮੰਮੀ ਮੈਂ ਗੱਲ ਨਹੀਂ ਕੀਤੀ, ਹਾਰ ਕੇ ਮੈਨੂੰ ਭੂਆ ਨੇ ਦੱਸਿਆ, ਕਹਿੰਦੀ ਸਾਰੀਆਂ ਗੱਲਾਂ ਮੈਨੂੰ ਲੱਕੀ ਨੇ ਦੱਸੀਆਂ।
ਲੱਕੀ ਨੇ ਦੱਸੀਆਂ ਜੇ।
ਤੇ ਭੂਆ ਨੂੰ ਪੁੱਛੋ ਨਾ, ਤੈਨੂੰ ਦੱਸਿਆ ਕਿੰਨੇ ਆ?
ਹਾਂ ਦੱਸ, ਕਹਿਣ ਤੇ ਡੇ ਆ।
ਦੱਸ, ਅਸੀਂ ਤਾਂ ਅਸੀਂ ਖੁਦ ਕਹਿ ਤੇ ਦੇ, ਭੂਆ ਕਹਿੰਦੀ ਕਿ ਲੱਕੀ ਨੇ ਦੱਸੀ ਸਾਰੀ ਗੱਲ।
ਨਹੀਂ ਤੈਨੂੰ ਤੈਨੂੰ ਪਤਾ ਨੀ ਲੱਗਾ ਵੀ ਮੈਂ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਭੂਆ ਦੇ ਨਾਲ? ਹੈਂ, ਆਪਣੀ ਭੈਣ ਦੇ ਘਰ ਦੇ ਭੰਡਨੇ ਭੰਡਣ ਡਿਆ ਤੂੰ ਉਹਦੇ ਅੱਗੇ।
ਮੰਮੀ, ਉਹ ਮੰਮੀ, ਕਿੰਨੇ ਚਿਰ ਦੀ ਭੂਆ ਆਈ ਆ, ਮੈਂ ਉਹਦੇ ਨਾਲ ਅਜੇ ਤੱਕ ਨਹੀਂ ਗੱਲ ਕੀਤੀ। ਉਹ ਤੇ ਦੁਕਾਨ ਤੇ ਵੀ ਆਈ, ਉਦੋਂ ਨਹੀਂ ਕੋਈ ਗੱਲ ਕੀਤੀ ਤੇ ਮੈਂ ਹੁਣ ਗੱਲ ਕਰਨੀ ਤੁਸੀਂ?
ਮੰਮੀ ਇਹ ਸਾਰੀਆਂ ਗੱਲਾਂ ਲੁਕਾਉਣ ਦਿਆ ਜੇ, ਇਹ ਪਰਦੇ ਪਾਉਂਦੇ ਆ ਜੇ ਵੀ ਮੈਨੂੰ ਮੰਮੀ ਕੋਲੋਂ ਜ਼ਿਆਦਾ ਕਲਾਸ ਨਾ ਲੱਗੇ।
ਲੁਕਾਉਂਦਾ ਸਾਰਾ ਕੁਝ ਵੇ
ਪਰ ਫਿਰ ਭੂਆ ਨੇ ਕਿਸ ਤਰੀਕੇ ਕਹਿਤਾ ਕਿ ਮੈਨੂੰ ਲੱਕੀ ਨੇ ਦੱਸਿਆ। ਜੇ ਇਹਨੇ ਗੱਲ ਕੀਤੀ ਹੈ ਵੀਰ ਨੇ, ਫੇਰ ਹੀ ਭੂਆ ਕਹਿਣ ਜੋਗੀ ਹੋਈ ਆ, ਨਹੀਂ ਤੇ ਭੂਆ ਨੇ ਕਿੱਦਾਂ ਕਹਿ ਦੇਣਾ ਸੀ?
ਕੀਤੀ ਤੇ ਐਵੇਂ ਥੋੜਾ ਉਹਦਾ ਦਿਮਾਗ ਖਰਾਬ ਆ, ਤੇਰਾ ਨਾਂ ਲੈ ਲਿਆ ਉਹਨੇ।
ਅੱਗੇ ਵੀ ਤੇ ਭੂਆ ਰਹਿ ਕੇ ਗਈ ਸੀਗੀ।
ਤੇ ਇਹੋ ਤੇ ਗੱਲ ਮੈਂ ਤੁਹਾਡੇ ਨਾਲ ਕਰਨ ਆ, ਮੈਨੂੰ ਕੀ ਲੋੜ ਪਈ ਹੈ ਦੀਦੀ ਬਾਰੇ ਗੱਲ ਕਰਨ ਦੀ?
ਲੱਕੀ ਤੂੰ ਕੀਤੀ ਗੱਲ ਮੰਨ ਜਾ, ਮੰਨ ਜਾ, ਹੁਣ ਮੈਂ ਤੈਨੂੰ ਦੱਸਾਂ।
ਮੇਰੀ ਗੱਲ ਸੁਣੋ ਭੈਣ, ਤੁਸੀਂ ਵੀ ਗੱਲ ਸੁਣੋ। ਮੈਂ ਤੁਹਾਡੇ ਬਾਰੇ ਕੋਈ ਗੱਲ ਕਰਨੀ ਸੀ ਭੂਆ ਨਾਲ? ਮੈਂ ਚਾਹੂੰਗਾ ਵੀ ਸਾਡੇ ਘਰ ਲੜਾਈ ਹੋਏ ਤੇ ਨਾਲੇ ਸਾਰੀ ਭੂਆ ਨੂੰ ਗੱਲਾਂ ਦੱਸਾਂ।
ਭੂਆ ਨੂੰ ਸੁਪਨਾ ਆ ਗਿਆ ਫਿਰ, ਹੈਂ?
ਉਹ
ਭੂਆ ਨੂੰ ਸੁਪਨਾ ਆ ਗਿਆ ਵੀ ਭੂਆ ਨੂੰ ਪਤਾ ਲੱਗ ਗਿਆ ਕਿ ਮਨਮੀਤ ਦੀ ਸੱਸ ਏਦਾਂ ਕਰਦੀ ਆ।
ਮੰਮਾ, ਤੁਸੀਂ ਐਵੇਂ ਨਾ ਮੇਰੇ ਤੇ ਸ਼ੱਕ ਕਰੋ। ਭੈਣੇ, ਨਾ ਸ਼ੱਕ ਕਰੋ, ਮੈਂ ਨਹੀਂ ਕੋਈ ਭੂਆ ਜੀ ਨਾਲ ਗੱਲ ਕੀਤੀ।
ਚੱਲ ਤੂੰ ਨਹੀਂ ਕੀਤੀ, ਸੀਮਾ ਨੇ ਨਹੀਂ ਕੀਤੀ, ਤੇ ਫਿਰ ਕਿਹਨੇ ਕੀਤੀ ਆ? ਦੱਸ ਮੈਨੂੰ।
ਤੇ ਆਈ ਤੇ ਹੈਗੀ ਸੀ ਇਹਦੀ ਸੱਸ, ਕੀ ਪਤਾ ਉਹਨੇ ਗੱਲ ਕਰਤੀ ਹੋਵੇ।
ਬਾਹਰੋਂ ਆ ਸੱਸ ਮੇਰੀ ਤੇ ਉਹ ਲਾਗੇ ਬੈਠੀ
ਉਹਦੀ ਸੱਸ ਆਪਣਾ ਆਹ ਉਹਦੀ ਸੱਸ ਇਹਨੇ ਆਪੇ ਦੱਸਿਆ ਕਿ ਮੈਂ ਬੜੀ ਕਪੱਤੀ ਆ, ਉਹਦੀ ਸੱਸ ਨੇ ਦੱਸਣਾ ਸੀ ਇਹਨੂੰ ਨਾ ਉਹਨੇ ਕੋਈ ਗੱਲ।
ਆ। ਕੋਈ ਆਪਣੀ ਗੱਲ ਦੱਸਦਾ ਕਿ ਮੈਂ ਆਪਣੀ ਨੂੰਹ ਨਾਲ ਇਹੋ ਜਿਹਾ ਸਲੂਕ ਕਰਦੀ ਆ? ਕੀਤੀ ਤੂੰ ਹੀ ਆ ਭਰਾ, ਜੋ ਮਰਜ਼ੀ ਕਹਿ। ਹੁਣ ਤੂੰ ਜ਼ਰੂਰ ਆਪਣੇ ਪੋਚੇ ਪਾਉਣੇ ਆ ਨਾ, ਕੀਤੀ ਤੂੰ ਹੀ ਹੋ, ਜੋ ਮਰਜ਼ੀ ਕਰ ਲਾ।
ਲੱਕੀ ਹੁਣ ਸਿਰ ਸੁੱਟ ਕੇ ਨਾ ਬਹਿ, ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੈਨੂੰ ਕਿੱਦਾਂ ਪਤਾ ਲੱਗਾ ਵੀ ਇਹਦੀ ਸੱਸ ਘਰ ਆਈ? ਤੈਨੂੰ ਕਿਹਨੇ ਦੱਸਿਆ? ਤੂੰ ਤੇ ਦੁਕਾਨ ਤੇ ਸੀ।
ਉਹ ਮੰਮੀ, ਮੈਂ ਤੁਹਾਨੂੰ ਤੇ ਕੁਝ ਗੱਲਾਂ ਦੱਸਦਾ ਹੀ ਨਹੀਂ ਆ।
ਹਾਂ
ਇਹਦੀ ਸੱਸ, ਦੀਦੀ ਦੀ ਸੱਸ ਦੁਕਾਨ ਤੇ ਆਈ ਸੀ ਮੇਰੇ। ਉਹ ਕਹਿ ਹਾਂ, ਉਹ ਤੇ ਮੈਨੂੰ ਲਾਂਭਾ ਦੇ ਕੇ ਗਈ ਭੈਣ ਬਾਰੇ।
ਅੱਛਾ, ਤੇਰੀ ਦੁਕਾਨ ਤੇ ਉਹ ਕੀ ਕਰਨ ਆਈ?
ਕਾਹਦਾ ਲਾਂਭਾ ਦੇ ਕੇ ਗਈ ਵੇ?
ਸੁਣਨਾ ਚਾਹੁੰਦੀ ਨਾ?
ਦੱਸੋ।
ਉਹ ਪਤਾ ਕੀ ਕਹਿੰਦੀ ਪਈ ਸੀ? ਕਹਿੰਦੀ ਘਰ ਕੋਈ ਕੰਮ ਨਹੀਂ ਕਰਦੀ, ਕਹਿੰਦੀ ਸਾਰਾ ਕੰਮ ਮੈਂ ਕਰਦੀ ਆ, ਕਹਿੰਦੀ ਬੱਚੇ ਕਾਹਦੇ ਵਾਸਤੇ ਵਿਆਹੀ ਦੇ? ਆਪਣੇ ਆਪ ਨੂੰ ਸੁੱਖ ਲੈਣ ਵਾਸਤੇ। ਤੇ ਕਹਿੰਦੀ ਭੈਣ ਦਾ ਮੈਨੂੰ ਕੋਈ ਸੁੱਖ ਨਹੀਂ ਹੈਗਾ। ਤੇ ਮੈਂ ਤੇ ਸਗੋਂ ਤੇਰੇ ਵੱਲ ਦੀ ਭੈਣ ਗੱਲ ਕੀਤੀ। ਮੈਂ ਉਹਨੂੰ ਪਤਾ ਕੀ ਕਿਹਾ? ਮੈਂ ਕਿਹਾ ਤੁਸੀਂ ਕੰਮ ਵਾਲੀ ਲਵਾ ਲਓ।
ਪਰ ਕਿੱਥੇ, ਨਾ ਤੂੰ ਮੰਨਦੀ ਆ ਤੇ ਨਾ ਤੇਰੀ ਸੱਸ ਮੰਨਦੀ ਆ।
ਭਰਾਵਾ, ਜੇ ਮੈਂ ਨਾ ਕੰਮ ਕਰਦੀ ਹੋਵਾਂ ਨਾ ਤੇ ਉੱਥੇ ਤੇ ਗੋਡੇ ਗੋਡੇ ਨਰਕ ਪਿਆ ਹੋਵੇ। ਕੰਮ ਕਰਦੀ ਤੇ ਮੈਂ ਬਿਮਾਰ ਹੋ ਗਈ। ਜਦੋਂ ਮੈਂ ਮਾਂ ਨੂੰ ਫੋਨ ਕੀਤਾ ਕਿ ਮੈਂ ਇੰਨੀ ਬਿਮਾਰ ਆ, ਅਗਲੀ ਨੂੰ ਤੇ ਆਪਣੀ ਰੋਟੀ ਦਾ ਤੇ ਆਪਣੇ ਸਫਾਈਆਂ ਦਾ ਪਿਆ ਸੀ, ਉਹਨੂੰ ਮੇਰਾ ਥੋੜੀ ਪਿਆ ਸੀ ਵੀ ਇਹ ਕੁੜੀ ਬਿਮਾਰ ਆ ਤੇ ਮੈਨੂੰ ਪੁੱਛ ਗਿੱਛ ਲਵਾਂ।
ਤੇ ਨਾਲੇ ਮੈਂ
ਉੱਤੋਂ ਆ ਕੇ ਤੈਨੂੰ ਮੇਰੀਆਂ ਸ਼ਿਕਾਇਤਾਂ ਲਾਣ।
ਤੇ ਮੈਂ ਤੇ ਦੱਸਦਾ ਹੀ ਨਹੀਂ ਗੱਲਾਂ। ਨਾਲੇ ਤੇ ਮੈਂ ਮੰਮੀ ਨੂੰ ਖੁਦ ਕਿਹਾ ਵਾ, ਮੈਂ ਕਿਹਾ ਮੰਮੀ ਮੈਂ ਤੁਹਾਡੇ ਨਾਲ ਚੱਲਦਾ, ਮੈਂ ਭੈਣ ਨੂੰ ਲੈ ਆਉਣਾ ਵਾ ਜੇ ਭੈਣ ਜ਼ਿਆਦਾ ਠੀਕ ਨਹੀਂ ਹੈਗੀ।
ਨਹੀਂ ਓਦਾਂ ਕਹਿੰਦੀ ਮੈਨੂੰ ਤੁਹਾਡਾ ਘਰ ਨਹੀਂ ਲੱਭਦਾ, ਜੇ ਕਿਤੇ ਮੈਂ ਇਕੱਲੀ ਆਵਾਂ ਬਾਈ ਚਾਂਸ, ਤੇ ਤੇਰੀ ਦੁਕਾਨ ਵੀਰ ਉਹਨੂੰ ਲੱਭ ਗਈ।
ਤੇ ਲੱਭੀ ਦੱਸੀ ਹੋਏਗੀ ਤੇ ਆਈ ਆ, ਮੈਨੂੰ ਕੋਈ ਸੁਪਨਾ ਆਉਣਾ ਸੀ ਕਿੰਨੇ ਆਉਣਾ ਵਾ।
ਬਥੇਰੀ ਉਹ ਚੰਟ, ਬਥੇਰੀ ਚੰਟ, ਉਹ ਜਿੱਥੇ ਮਰਜ਼ੀ ਚੱਲ ਜਾਂਦੀ ਆ, ਉਹਨੂੰ ਬਥੇਰਾ ਪਤਾ। ਪਰ ਮੇਰੀ ਗੱਲ ਸੁਣ, ਉਹ ਬਿਮਾਰ ਵੀ ਕੰਮ ਕਰੀ ਜਾਂਦੀ ਪਈ ਸੀ ਘਰ ਦਾ, ਮੈਂ ਤੇ ਅੱਖੀ ਵੇਖਿਆ ਵਾ।
ਪਰ ਵੇਖ ਲਓ, ਹੁਣ ਜਿੱਦਣ ਮੈਂ ਜਾਊਂਗੀ ਨਾ ਵੀਰ, ਅੰਦਰ ਜਾ ਕੇ ਸਾਰੇ ਵੇਖ ਕੇ ਆਈ ਕਿੰਨਾ ਗੋਡੇ ਗੋਡੇ ਗੰਦ ਪਾਇਆ ਹੋਣਾ ਉਹਨੇ, ਤੇ ਉਹ ਮਈਓ ਕਰਨਾ ਜਾ ਕੇ।
ਹੈਂ
ਉਹਦੀ ਨਾ ਧੀ ਆਂਦੀ, ਨਾ ਉਹਦਾ ਕੋਈ ਰਿਸ਼ਤੇਦਾਰ ਆਉਂਦਾ ਕੋਈ ਇਹਦੇ ਨਾਲ ਕੋਈ ਹੱਥ ਵਢਾਣ।
ਉਹ ਭੈਣ ਮੇਰੀ ਗੱਲ ਸੁਣ, ਮੈਨੂੰ ਪਤਾ ਤੂੰ ਕੰਮ ਕਰਦੀ ਆ, ਪਰ ਤੇਰੀ ਸੱਸ ਝੂਠ ਬੋਲਦੀ ਆ, ਤੇ ਮੈਨੂੰ ਕੀ ਲੋੜ ਸੀ ਭੂਆ ਨੂੰ ਆਹ ਸਾਰੀਆਂ ਗੱਲਾਂ ਦੱਸਣ ਦੀ?
ਤੇ ਫੇਰ ਇਹ ਇਹ ਸੋਚੋ ਕਿ ਭੂਆ ਨੂੰ ਕਿੱਥੋਂ ਪਤਾ ਲੱਗ ਗਿਆ ਕਿ ਇਹਦੀ ਸੱਸ ਕਪੱਤੀ ਆ।
ਲੱਕੀ, ਤੂੰ ਨਾ, ਮੈਂ ਤੈਨੂੰ ਇੱਕ ਗੱਲ ਦੱਸਾਂ, ਤੂੰ ਘਰ ਦੀ ਭੰਡੀ ਆਪ ਹੀ ਕਰਵਾਉਣ ਡਿਆ ਹੁਣ।
ਹਾਏ ਮੰਮੀ,
ਹੈਂ, ਤੈਨੂੰ ਤੈਨੂੰ ਨਹੀਂ ਸੀ ਚਾਹੀਦੀ ਗੱਲ। ਚੱਲ ਮੈਂ ਸੀਮਾ ਦਾ ਤੇ ਮੰਨਦੀ ਵੀ ਸੀਮਾ ਨੇ ਗੱਲ ਕੀਤੀ ਹੋਏਗੀ, ਬਗਾਨੀ ਧੀ ਆ, ਉਹਨੇ ਕੀਤੀ ਹੋਏਗੀ ਗੱਲ। ਉਹ ਤੂੰ ਤੇ ਮੇਰਾ ਆਪਣਾ ਪੁੱਤ ਹੈ, ਤੇ ਤੂੰ ਵੀ ਮੈਂ- ਭੰਡਣ ਡਿਆ ਸਾਨੂੰ।
ਮੰਮੀ ਤੁਹਾਨੂੰ ਹਜੇ ਵੀ ਵਿਸ਼ਵਾਸ ਨਹੀਂ ਆਉਣ ਡਿਆ?
ਨਹੀਂ, ਮੈਨੂੰ ਨਹੀਂ, ਮੈਨੂੰ ਨਹੀਂ ਵਿਸ਼ਵਾਸ।
ਭੈਣੇ ਤੈਨੂੰ ਲੱਗਦਾ ਮੈਂ ਗੱਲ ਕਰੂੰਗਾ?
ਮੈਂ ਨਾਲਾ ਵੀਰ ਕੀਤੀ ਹੋਊਗੀ ਤੇ ਫੇਰ ਹੀ ਭੂਆ ਦੀ ਵੀ ਹਿੰਮਤ ਵਧੀ ਆ, ਜਿਹੜੀ ਆ ਕੇ ਕਹਿੰਦੀ ਸੀ ਵੀ ਉਹਨੂੰ ਤੁਸੀਂ ਕੁੜੀ ਨੂੰ ਟੁੱਟ ਟੁੱਟ ਪੈਂਦੇ ਜੇ। ਮੈਂ ਜੇ ਭਰਜਾਈ ਸੁਣਨਾ ਚਾਹੁੰਦੀ ਆ, ਸੁਣ ਲੇਗੀ।
ਹਾਂ,
ਮੈਨੂੰ ਸਾਰੀਆਂ ਗੱਲਾਂ ਲੱਕੀ ਨੇ ਦੱਸੀਆਂ, ਫਿਰ ਦੱਸ ਅਸੀਂ ਕਿਉਂ ਨਾ ਯਕੀਨ ਕਰੀਏ?
ਮੈਨੂੰ ਨਹੀਂ ਪਤਾ ਕਿੱਥੋਂ ਪਤਾ ਲੱਗਿਆ, ਮੈਨੂੰ ਤੇ ਲੱਗਦਾ ਜਾਂ ਸੀਮਾ ਨੇ ਦੱਸਤੀ ਗੱਲ ਕੀਤੀ।
ਮੰਮੀ, ਇਹ ਇਹਦੇ ਮੂੰਹ ਤੋਂ ਸਾਫ਼ ਪਤਾ ਲੱਗਣਾ ਮੁੱਕਰਨ ਦਿਆ ਜੇ, ਇਹ ਮੁੱਕਰਨ ਦਿਆ ਜੇ।
ਪਤਾ ਲੱਗਦਾ ਪਿਆ ਇਹ ਝੂਠ ਬੋਲਦਾ ਵਾ, ਤੇ ਝੂਠ ਵੀ ਤੇਰੇ ਕੋਲ ਬੋਲਿਆ ਨਹੀਂ ਜਾਣ ਡਿਆ।
ਮੰਮੀ ਤੁਸੀਂ ਇਸ ਤਰ੍ਹਾਂ ਕਰੋ, ਭੂਆ ਨੂੰ ਆਵਾਜ਼ ਮਾਰ ਕੇ ਮੂੰਹ ਤੇ ਕਰਾ ਲਓ। ਮੈਂ ਤੇ ਭੂਆ ਦੇ ਮੂੰਹ ਤੇ ਵੀ ਕਹਿਣ ਨੂੰ ਤਿਆਰ ਆ ਕਿ ਮੈਂ ਕਿਹੜੇ ਵੇਲੇ ਗੱਲਾਂ ਕੀਤੀਆਂ।
ਭੂਆ ਸੀਮਾ ਦੇ ਪਰਦੇ ਪਾ ਜਾਂਦੀ ਤਾਂ ਤੇਰੇ ਵੀ ਪਰਦੇ ਪਾ ਜੂ।
ਪਾ ਲਓ ਹੋਰ ਕੁੱਤ ਕਲੇਸ਼, ਸੱਦ ਸੱਦ ਲਓ, ਬਿਠਾ ਲਾ ਸੱਦ ਕੇ। ਹੈਂ, ਤੇ ਜੇ ਉਹਨੇ ਕਿਹਾ ਨਾ ਵੀ ਮੈਨੂੰ ਲੱਕੀ ਨੇ ਦੱਸਿਆ, ਤੇ ਫੇਰ ਵੇਖੀ ਫਿਰ ਬਣਦਾ ਕੀ ਆ।
ਮੰਮੀ, ਮੰਮੀ ਮੇਰੀ ਗੱਲ ਸੁਣੋ, ਜਿੰਨਾ ਕੁ ਮੈਂ ਠੀਕ ਹੋਣਾ ਹੀ ਹੋ ਗਈ, ਠੀਕ ਆ, ਮੈਨੂੰ ਮੇਰੇ ਘਰ ਛੱਡ ਆਓ। ਨਾ ਮੇਰੀ ਸੱਸ ਆਊਗੀ, ਨਾ ਇਹਨੂੰ ਲਾਂਭੇ ਦਊਗੀ ਤੇ ਨਾ ਕੋਈ ਗੱਲ ਵਧੂਗੀ, ਨਾ ਭੂਆ ਕੋਈ ਤੁਹਾਨੂੰ ਗੱਲ ਕਰੂਗੀ।
ਨਹੀਂ ਭੈਣ ਮੇਰੀ ਗੱਲ ਸੁਣ, ਰੈਸਟ ਕਰਨਾ ਹੀ ਨਾ ਚੰਗੀ ਤਰ੍ਹਾਂ ਠੀਕ ਹੋ ਕੇ ਜਾਈ। ਮੈਨੂੰ
ਸਵਾਹ ਦੀ ਰੈਸਟ ਆ। ਜੋ ਦਿਨ ਤੇਰੇ ਕੋਲ ਨਾਰੀਅਲ ਪਾਣੀ ਮੰਗਿਆ, ਇੱਕ ਲਿਆ ਕੇ ਮੇਰੇ ਮੱਥੇ ਮੜਤਾ, ਉਹਨੇ ਮੈਨੂੰ ਪੀਣ ਨੂੰ ਦੂਜੀ ਵਾਰੀ ਦਿੱਤਾ ਹੈ। ਹੁਣ ਤੂੰ ਰਹੀ ਗੱਲ, ਤੂੰ ਮੇਰੀ ਸੱਸ ਦੀਆਂ ਆ ਕੇ ਭੰਡੀਆਂ ਭੰਡਣ ਆ ਵੀ ਸੱਸ ਮੇਰੀ ਤੈਨੂੰ ਲਾਂਭੇ ਦੇ ਕੇ ਗਈ ਆ, ਉੱਤੋਂ ਭੂਆ ਮੇਰੀ ਮਾਂ ਨੂੰ ਗੱਲਾਂ ਕਰਨ ਦੀ, ਇਹ ਕੋਈ ਗੱਲ ਥੋੜੀ ਹੈਗੀ ਆ? ਮੈਂ ਰੈਸਟ ਕਾਹਦੀ ਕਰਨਾ ਸੀ?
ਮੰਮ-
ਮੈਂ ਤੇ ਦੂਣੀ ਟੈਨਸ਼ਨ ਚ ਆ ਗਈ ਇੱਥੇ ਆ ਕੇ।
ਕਿਉਂ ਜਿੱਦਣ ਦੀ ਆਈ ਆ ਤੇਰੀ ਸੇਵਾ ਨਹੀਂ ਹੋਣ ਹੈ? ਹਰ ਇੱਕ ਫਰੂਟ ਨਾਲ ਫਰੂਟ ਦੇਣ ਦੇ ਆ। ਤੂੰ ਕਿਵੇਂ ਭੈਣੇ ਕਹਿ ਤਾ ਵੀ ਨਾਰੀਅਲ ਪਾਣੀ, ਜੇ ਮੰਨ ਲਓ ਨਾਰੀਅਲ ਪਾਣੀ ਇੱਕ ਦਿਨ ਨਹੀਂ ਲਿਆਂਦਾ ਤੇ ਤੂੰ ਮੈਨੂੰ ਵੀਹ ਵੀਹ ਗੱਲਾਂ ਸੁਣਾਤੀਆਂ।
ਉਹ ਨੀ,
ਆ ਜਿੰਨਿਆਂ
ਤੂੰ ਵੀ ਤੇ ਵੀਰ ਉਦੋਂ ਸੁਣਾ ਹੀ ਗਿਆ ਕਿ ਤੇਰਾਂ ਸੌ ਦੇ ਟੈਸਟ ਹੋਏ ਆ।
ਤੇ ਮੈਂ ਸੁਣਾਇਆ ਨਹੀਂ, ਮੈਂ ਤੈਨੂੰ ਦੱਸਿਆ ਸੀ ਆਹ ਸਾਰਾ ਖਰਚਾ ਮੈਂ ਹੀ ਕਰਨ ਡਿਆ ਵਾ। ਮੰਮੀ ਦੱਸੋ ਹਾਂ ਤੁਸੀਂ।
ਤੇ ਪੁੱਤ ਤੂੰ ਹੀ ਕਰਨਾ।
ਤੇ ਇਹੋ ਤੇ ਗੱਲ ਮੈਂ ਕਹਿਣ ਡਿਆ ਵਾਂ।
ਨਹੀਂ ਤੇ ਹੋਰ ਕਿੰਨੇ ਕਰਨਾ? ਤੂੰ ਹੀ ਕਰੇਗਾ ਨਾ। ਜੇ ਭੈਣ ਭਰਾ ਕੋਈ ਦੁੱਖ ਸੁੱਖ ਆ ਗਿਆ ਭੈਣ ਭਰਾ ਦੇ ਕਿਸੇ ਤੇ, ਤੇ ਉਹ ਕੌਣ ਕਰੇਗਾ ਫਿਰ ਦੱਸ ਮੈਨੂੰ? ਹੈਂ, ਪਿਓ ਤਾਂ ਤੇਰਾ ਵੈਸੇ ਬਾਹਰ ਬੈਠਾ ਤੇ ਤੈਨੂੰ ਹੀ ਕਹਿਣਾ।
ਅਹੀਂ ਨਾਲੇ ਅਹੀਂ ਨਾਲੇ ਮੰਮੀ ਭੂਆ ਦੇ ਸਾਹਮਣੇ ਕਦੀ ਆਪਣੀ ਸੱਸ ਦੀ ਕੋਈ ਗੱਲ ਨਹੀਂ ਕੀਤੀ। ਭੂਆ ਨੂੰ ਫਿਰ ਇਹ ਇਹੋ ਦੱਸੋ ਵੀ ਕਿਵੇਂ ਪਤਾ ਲੱਗ ਗਿਆ?
ਪੁੱਤ ਮੇਰੀ ਮੇਰੀ ਗੱਲ ਸੁਣ, ਇਹੀ ਚੀਜ਼ ਮੈਂ ਸੀਮਾ ਨੂੰ ਸਮਝਾਉਂਦੀ ਆ ਤੇ ਇਹੀ ਚੀਜ਼ ਮੈਂ ਤੈਨੂੰ ਸਮਝਾਉਂਦੀ ਆ।
ਤੇ ਭੈਣ ਮੈਨੂੰ ਕੀ ਪਤਾ ਦੱਸ।
ਆਪਣੇ ਘਰ ਦੀ ਭੰਡੀ ਕਦੀ ਵੀ ਨਹੀਂ ਕਰੀਦੀ, ਚਾਹੇ ਲੱਖ ਕੋਈ ਆਪਣਾ ਹੋਵੇ, ਲੱਖ ਕੋਈ ਆਪਣਾ ਹੋਵੇ, ਆਪਣੇ ਘਰ ਦੀ ਗੱਲ ਕਦੀ ਨਾ ਕਰੋ ਕਿਸੇ ਦੇ ਅੱਗੇ। ਫਿਰ ਉਹ ਪਤਾ ਕੀ ਹੁੰਦਾ, ਘੁੰਮ ਝੁੰਮ ਕੇ ਮਿਹਣੇ ਬਣ ਜਾਂਦੇ ਆ, ਮਿਹਣੇ ਬਣਦੇ ਹੀ ਉਹ ਬਣ ਗਏ।
ਤੇ ਭਾਨੀ ਕਿਹਾ ਕੱਲ ਮਾਰੀ ਗਈ, ਕੱਲ ਮਾਰੀ ਗਈ
ਮੈਨੂੰ ਦੇਤਾ ਨਾ ਮਿਹਣਾ।
ਚਲੋ ਛੱਡੋ ਸਾਰੀਆਂ ਗੱਲਾਂ, ਜੇ ਭੂਆ ਭੈਣੇ ਤੇਰਾ ਨਾਂ ਲੈ ਲੈਂਦੀ ਫੇਰ ਕੀ ਕਰਨਾ ਸੀ?
ਭੂਆ।
ਫੇਰ ਦੱਸੋ ਕੀ ਕਰਨਾ ਸੀ ਮੰਮੀ?
ਮੇਰਾ ਨਾਂ ਕਾਹਦਾ ਲੈ ਲੈਂਦੀ? ਮੇਰੀ ਜਦੋਂ ਭੂਆ ਨਾਲ ਕੋਈ ਗੱਲਬਾਤ ਹੀ ਨਹੀਂ ਹੋਈ, ਮੇਰਾ ਨਾਂ ਕਾਹਦਾ ਲੈ ਲੈਂਦੀ ਭੂਆ?
ਨਹੀਂ ਲੈ ਲੈਂਦੀ ਤੇ ਫੇਰ ਫੇਰ ਤੂੰ ਮੰਨਣਾ ਸੀ ਵੀ ਹਾਂ ਮੈਂ ਕਿਹਾ ਵਾ?
ਆ, ਮੈਂ ਜਦ ਕਹਿਣੀ ਕਿ ਮੇਰੀ ਭੂਆ ਨਾਲ ਕੋਈ ਗੱਲ ਹੀ ਨਹੀਂ ਹੋਈ ਕਿ ਮੇਰੀ ਸੱਸ ਬਾਰੇ ਜਾਂ ਕਿਸੇ ਬਾਰੇ, ਤੇ ਮੇਰਾ ਭੂਆ ਕਿਵੇਂ ਨਾਂ ਲੈ ਲੈਂਦੀ?
ਇਹ ਪੱਕੀ ਗੱਲ ਸੀਮਾ ਨੇ ਗੱਲ ਕੀਤੀ ਹੋਣੀ ਜੇ, ਭਾਵੇਂ ਤੁਸੀਂ ਮੰਨੋ ਭਾਵੇਂ ਨਾ ਮੰਨੋ।
ਸੀਮਾ ਆਪ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਆਂਦੀ ਮੈਂ ਕੋਈ ਗੱਲ ਕੀਤੀ ਨਹੀਂ। ਅਸੀਂ ਸਗੋਂ ਉਹਨੂੰ ਵੀ ਆਖਿਆ ਕਿ ਜਦੋਂ ਮੇਰੀ ਸੱਸ ਆਈ ਆ ਵੀ ਮੰਮੀ ਨੇ ਕਿਹਾ ਵੀ ਭੂਆ ਨੂੰ ਉੱਧਰ ਲੈ ਜਾ, ਤੇ ਉਹ ਆਂਦੀ ਮੈਂ ਗੱਲ ਕੀਤੀ ਨਹੀਂ, ਮੇਰਾ ਵਿਸ਼ਵਾਸ ਕਰੋ।
ਇਹ ਗੱਲ ਸੀਮਾ ਨੇ ਕੀਤੀ ਨਹੀਂ, ਚਾਹੇ ਮੇਰੇ ਨਾਲ ਲੱਖ ਮੇਰੇ ਨਾਲ ਬੁਰੀ ਹੋਏਗੀ ਜਾਂ ਮੈਂ ਉਹਦੇ ਨਾਲ ਕਰਦੀ ਹੋਵਾਂਗੀ, ਉਹਨੂੰ ਡਾਂਟਦੀ ਹੋਵਾਂਗੀ, ਪਰ ਇਹ ਗੱਲ ਸੀਮਾ ਨੇ ਨਹੀਂ ਕੀਤੀ, ਇਹ ਤੂੰ ਕੀਤੀ ਹੈ। ਮੈਂ ਦਾਅਵੇ ਨਾਲ ਕਹਿੰਦੀ ਹਾਂ ਤੂੰ ਕੀਤੀ, ਉਹਨੇ ਨਹੀਂ ਕੀਤੀ। ਉਹਨੂੰ ਇੰਨਾ ਟਾਈਮ ਹੀ ਨਹੀਂ ਲੱਗਾ ਉਹਦੇ ਨਾਲ ਗੱਲ ਕਰਨ ਦਾ।
ਮੰਮੀ ਮੇਰੀ ਗੱਲ ਸੁਣੋ, ਇਹ ਉਦਣ ਭੂਆ ਕਹਿੰਦੀ ਨੀ ਭਈ ਮੈਨੂੰ ਲੱਕੀ ਛੱਡਣ ਆਇਆ ਸੀ, ਰਾਹ ਆਂਦਿਆਂ ਤੇ ਨਹੀਂ ਗੱਲਾਂ ਕਰ ਲੀਆਂ ਵੀਰ?
ਹਾਂ, ਇਹ ਵੀ ਹੋ ਸਕਦਾ ਵਾ।
ਉਹ ਪੰਜ ਮਿੰਟ ਦਾ ਰਸਤਾ ਨਹੀਂ ਆ ਮੇਰੀ ਦੁਕਾਨ ਤੋਂ, ਉਹਨੂੰ ਮੈਂ ਖਿਲਾਰ ਕੇ ਤੇ ਸਾਰੀਆਂ ਗੱਲਾਂ ਕਰਨੀਆਂ ਸੀ। ਜੇ ਉਦਣ ਦੀ ਆਈ ਭੂਆ ਤੇ ਉਹਨੇ ਕਿੰਨੀ ਕੁ ਗੱਲ ਕੀਤੀ?
ਨਹੀਂ, ਸਾਨੂੰ ਕੀ ਪਤਾ ਪੰਜ ਮਿੰਟ ਦਾ ਰਸਤਾ, ਤੇ ਜੇ ਪੰਜ ਮਿੰਟ ਦਾ ਰਾਹ ਦਾ ਰਸਤਾ ਤੇ ਉੱਥੇ ਕੀ ਪਤਾ ਕਿੰਨਾ ਟਾਈਮ ਖਲੋਤੀ ਹੋਊਗੀ ਭੂਆ ਤੁਹਾਡੇ ਕੋਲ।
ਜਾਣੀ ਕਿ ਤੁਹਾਨੂੰ ਭੂਆ ਤੇ ਵਿਸ਼ਵਾਸ ਆ, ਆਪਣੇ ਭਰਾ ਤੇ ਵਿਸ਼ਵਾਸ ਨਹੀਂ ਆ, ਤੁਹਾਨੂੰ ਆਪਣੇ ਪੁੱਤ ਤੇ ਵਿਸ਼ਵਾਸ ਨਹੀਂ ਆ।
ਨਹੀਂ ਹੈਗਾ।
ਤੁਹਾਨੂੰ ਅੱਜ ਇਹੋ ਹੀ ਹੋਣ ਡਿਆ ਵੀ ਇਹਨੇ ਗੱਲਾਂ ਕੀਤੀਆਂ। ਪਹਿਲੀ ਗੱਲ ਤੇ ਮੰਮੀ ਮੇਰੇ ਤੇ ਝੂਠਾ ਬਲੇਮ ਨਾ ਲਾਓ, ਤੇ ਦੂਸਰੀ ਇਹ ਗੱਲ ਭੂਆ ਨੂੰ ਵਿੱਚ ਬਿਠਾ ਕੇ ਪੁੱਛ ਲਓ ਗੱਲ ਕੀਤੀ ਤੇ ਕਿੰਨੀ ਕੀਤੀ ਕਿੰਨੇ ਆ। ਇਹ ਕਿਹੜਾ ਤੀਸਰਾ ਬੰਦਾ ਸਾਡੇ ਘਰ ਦੇ ਵਿੱਚ ਲੜਾਈ ਪਾਉਣ ਡਿਆ ਵਾ? ਹੱਦ ਹੋ ਗਈ ਤੁਹਾਡੇ ਵਾਲੀ ਵੀ। ਮੈਂ ਚੱਲਿਆ ਜੇ ਦੁਕਾਨ ਤੇ, ਜਿੰਨਾ ਗੱਲ ਕਲੀਅਰ ਕਰਨੀ ਨਾ ਆਪੇ ਕਰ ਲਿਓ।
ਝੂਠ ਮਾਰਦਾ ਪਿਆ ਜੇ ਮੰਮੀ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ।
ਉਹੀ ਨਾ ਫੜ ਕੇ ਮੇਰਾ ਨਾਂ ਲਾਤਾ। ਇੱਕ ਤੇ ਆ ਜਿਹੜੀ ਭੂਆ ਨਾ, ਇਹਦੇ ਨਾਲ ਨਾ ਨਾ ਗੱਲ ਕਰਦਾ ਤੇ ਚੰਗਾ ਰਹਿਣਾ ਸੀ, ਇਹਨੇ ਸਿਆਪਾ ਪਾਤਾ, ਹੁਣ ਮੈਂ ਵੀ ਨਹੀਂ ਮੰਨਣਾ, ਵੇਖੀ ਜਾ ਤੂੰ। ਵੈਸੇ ਭੂਆ ਧੰਨ ਤੂੰ।
ਧੰਨ ਮੈਂ ਕਿਹਾ।
ਕੀ ਹੋ ਗਿਆ?
ਕੀ ਹੋ ਗਿਆ? ਆ ਸਾਡੇ ਘਰ ਕਲੇਸ਼ ਪਵਾਤਾ ਵਾ। ਹੈ ਕੀ ਗੱਲ, ਖਾਣਾ ਨਹੀਂ ਹੈਗਾ ਭੂਆ? ਜਦ ਮੈਂ ਤੈਨੂੰ ਕਿਹਾ ਸੀ ਕਿ ਕਿਸੇ ਨਾਲ ਗੱਲ ਨਾ ਕਰੀ, ਤੇ ਮੰਮੀ ਨੂੰ ਕੀ ਦੱਸਣ ਦੀ ਲੋੜ ਪੈ ਗਈ ਸੀ?
ਤੇ ਕੀ ਕਹਿਤਾ ਉਹਨਾਂ ਨੇ ਤੈਨੂੰ?
ਕੀ ਕਹਿ ਤਾ, ਸਾਡੇ ਘਰ ਲੜਾਈ ਪਈ ਹੋਈ ਉਦੋਂ ਦੀ, ਕਸਟਮਰ ਦੁਕਾਨ ਤੇ ਖਲੋਤੇ। ਕੀ ਗੱਲ ਆ? ਉਹਨਾਂ ਨੂੰ ਮੈਂ ਕਹਿ ਕੇ ਆਇਆ, ਮੈਂ ਦੋ ਮਿੰਟਾਂ 'ਚ ਆਇਆ।
ਤੇ ਕੀ ਕਿਹਾ ਉਹਨਾਂ ਨੇ, ਦੱਸ ਮੈਨੂੰ।
ਕੀ ਕਿਹਾ? ਐਵੇਂ ਅਣਜਾਣ ਨਾ ਬਣਿਆ ਕਰੋ। ਕਿਉਂ ਗੱਲਾਂ ਕੀਤੀਆਂ ਮੰਮੀ ਨਾਲ? ਪਚਦੀ ਨਹੀਂ ਢਿੱਡ 'ਚ ਗੱਲ।
ਵੇ ਤੂੰ ਬੋਲਣ ਕਿੱਦਾਂ ਡਿਆ? ਤੈਨੂੰ ਬੋਲਣ ਦੀ ਨੀ ਇਜਾਜ਼ਤ ਦੱਸੀ ਕਿਸੇ ਨੇ? ਭੂਆ ਵਾਂ ਮੈਂ ਤੇਰੀ, ਵੱਡੀ ਆ ਤੇਰੇ ਨਾਲੋਂ।
ਤੇ ਵੱਡੇ ਆ ਤੇ ਵੱਡੇ ਹੋਣ ਦਾ ਫਰਜ਼ ਨਿਭਾਓ ਨਾ। ਕਿਉਂ ਗੱਲ ਕੀਤੀ ਮੰਮੀ ਨਾਲ?
ਤੇ ਜੇ ਕਰਤੀ ਤੇ ਫਿਰ ਕੀ ਹੋਇਆ? ਜਿਹੜੀ ਸੱਚਾਈ ਗੱਲ ਸੀ ਮੈਂ ਸੱਚ ਹੀ ਦੱਸੀ ਆ। ਹੁਣ ਕਾਹਦੀ ਤਕਲੀਫ ਹੋਣ ਡਈ ਆ?
ਕਾਹਦੀ ਤਕਲੀਫ ਹੁੰਦੀ ਆ?
ਆਹੋ।
ਮੰਮੀ ਮੇਰੇ ਦਿਵਾਲੇ ਹੋ ਗਏ, ਭੈਣ ਮੇਰੇ ਦਿਵਾਲੇ ਹੋ ਗਈ। ਉਹ ਬਿਮਾਰ ਹੀ ਕਹਿੰਦੀ ਮੈਨੂੰ ਛੱਡ ਕੇ ਆ।
ਤੇ ਬਿਮਾਰ ਤੇ ਉਹਨੂੰ ਕੀ ਹੋ ਗਿਆ ਵਾ? ਕਹਿ ਮੈਂ ਕੀਤੀ ਗੱਲ, ਭੂਆ ਨੂੰ ਦੱਸੀ ਮੈਂ।
ਭੂਆ ਨੂੰ ਦੱਸੀ ਆ।
ਹੁਣ ਕਾਹਦੀ ਗੱਲੋਂ ਡਰ ਕੇ ਫਿਰ ਆ ਗਿਆ ਬਾਹਰ?
ਬੰਦਾ ਪੁੱਛੇ ਮੈਂ ਬਿਮਾਰ ਨੂੰ ਛੱਡ ਕੇ ਆਵਾਂ ਤੇ ਉਹਦੀ ਸੱਸ ਸੱਸ ਕੋ ਵੀਹ ਵੀਹ ਗੱਲਾਂ ਸੁਣਾ। ਉਹੀ ਨਾ, ਮੈਂ ਤੇ ਅੰਦਰ ਮੰਮੀ ਨੂੰ ਕਹਿ ਤਾ ਵੀ ਮੇਰਾ ਮੈਂ ਨਹੀਂ ਕਿਸੇ ਨਾਲ ਗੱਲ ਕੀਤੀ, ਸਾਂਭੇ ਹੁਣ ਤੁਸੀਂ ਆਪੇ।
ਨਹੀਂ ਤੇ ਮੰਮੀ ਨੂੰ ਕਹਿਤਾ ਤੇ ਮੰਮੀ ਨੇ ਫਿਰ ਕਿਹਦਾ, ਮੰਮੀ ਉਹਦੇ ਤੇ ਸ਼ੱਕ ਕਰਦੀ ਹੋਣੀ ਸੀਮਾ ਤੇ ਹੀ।
ਉਹ ਸੀਮਾ ਤੇ ਨਹੀਂ ਸ਼ੱਕ ਕਰਨ ਦੀ, ਉਹ ਇਹੋ ਸੋਚਣ ਦੀ ਹੈ ਵੀ ਤੂੰ ਮੇਰੇ ਤੇ ਸ਼ੱਕ ਕਰਨ ਦੀ ਆ।
ਹਾਂ, ਕਿਹਦੇ ਤੇ? ਆ ਤੇ ਤੂੰ ਹੀ ਦੱਸਿਆ ਤੇ ਮੈਂ ਤਾਂ ਹੀ ਤੇਰਾ ਨਾਂ ਲਿਆ।
ਤੇ ਮੈਂ ਜਦੋਂ ਮੁੱਕਰ ਜੂੰਗਾ ਨਾ ਤੇ ਆਪੇ ਪਤਾ ਲੱਗ ਜੂਗਾ।
ਉਹ ਤੇ ਕੋਈ ਨਹੀਂ, ਫਿਰ ਮੈਂ ਕਰ ਲਾਂਗੀ ਗੱਲ।
ਇਹ
ਮੰਮੀ ਐਡੀ ਨੀ ਕੋਈ ਡੀਸੀ ਲੱਗੀ ਹੋਈ ਮੇਰੇ ਤੇ।
ਤੇ ਡੀਸੀ ਤੇ ਹੁਣ ਪਤਾ ਲੱਗੂਗਾ ਜਦੋਂ ਮੈਂ ਮੁੱਕਰੂੰਗਾ।
ਉਹ ਕੋਈ ਨਹੀਂ, ਕੋਈ ਗੱਲ ਨਹੀਂ, ਮੁੱਕਰ ਗਿਆ ਨਾ ਤੂੰ ਤੇ ਫਿਰ ਮੈਂ ਕਰ ਲਾਂਗੀ ਆਪੇ ਗੱਲ।
ਚੱਲ ਭੂਆ ਅੰਦਰ, ਪਤਾ ਲੱਗੂਗਾ ਨਾਲੇ।
ਬੋਲਣ ਦੀ ਜਾਚ ਸਿੱਖ। ਚੱਲ ਭੂਆ ਅੰਦਰ।